ਮੇਰਾ ਨਾਮ ਸਰਪਜੀਤ ਸਿੰਘ ਆ ਪਿੰਡ ਗੁਗੂਕਿਆ ਜ਼ਿਲ੍ਹਾ ਬਰਨਾਲਾ ਮੇਰੀ ਘਰ ਵਾਲੀ ਦਾ ਨਾਮ ਕਿਰਨ ਕੌਰ ਆ ਤੇ ਮੇਰਾ 2023 ਦੇ ਵਿੱਚ ਵਿਆਹ ਹੋਇਆ ਹੋਇਆ ਸੀਗਾ ਤੇ ਸਾਰੇ ਪੈਸੇ ਅਸੀਂ ਲਾਈ ਸੀਗੇ ਤੇ ਜਦੋਂ ਵੀ ਵਿਆਹ ਇਹਨਾਂ ਤੋਂ ਕੋਈ ਵੀ ਖਰਚਾ ਸੀ ਕੋਈ ਵੀ ਖਰਚਾ ਨਹੀਂ ਲੈਂਦਾ ਸੀਗਾ ਤੇ ਮੈਨੂੰ ਕਹਿੰਦੀ ਸੀ ਮੈਂ ਤੈਨੂੰ ਵਰਕ ਪਰਮਿਟ ਜੀ ਦਵਾਉਂਗੀ ਤੇ ਤੈਨੂੰ ਮੈਂ ਪੀਆਰ ਵੀ ਦਵਾਉਂਗੀ ਹਨਾ ਵੀ ਤੂੰ ਮੈਨੂੰ ਇੱਕ ਵਾਰ ਵੀ ਪੈਸੇ ਦਵਾ ਕੇ ਲੈ ਜਾ ਮੇਰੇ ਇੰਨੇ ਭੈਣਾਂ ਆਏ ਵੀ ਹਨਾ ਵੀ ਤੂੰ ਘਰਦਿਆਂ ਨਾਲ ਵੀ ਗੱਲ ਕਰਕੇ ਵੇਖ ਲੈ ਵੀ ਮੇਰਾ ਬੀ ਜੀ ਬੀ ਜਾਲਵਾ ਦੇਣਾ ਨਾ ਤੇ ਮੈਂ ਘਰ ਦੇ ਨਾਲ ਗੱਲ ਕੀਤੀ ਜਦੋਂ ਤੇ ਮੇਰੇ ਮੰਮੀ ਡੈਡੀ ਨਾਲ ਮੈਂ ਕੀ ਗੱਲ ਕੀਤੀ ਮੰਮੀ ਡੈਡੀ ਮੇਰੇ ਮੰਨ ਗਏ ਤੇ ਹਨਾ ਤੇ ਮੈਂ ਇਹਦੋ ਆ ਜਿਹੜੀ ਇਹਨਾਂ ਦਾ ਇਹਦੀ ਫੀਸ ਦਾ ਖਰਚਾ ਤੇ ਮੈਂ ਆਪਦੇ ਵਿਆਹ ਤੇ ਜਿਹੜਾ ਖਰਚਾ ਕੀਤਾ ਤੇ ਅੱਗੇ ਜਿਹੜਾ ਇਹਦਾ ਰੈਨ ਦਾ ਖਰਚਾ ਸਾਰਾ ਮੈਂ ਕੀਤਾ ਮੇਰਾ ਟੋਟਲ 445 ਲੱਖ ਰੁਪਏ ਦਾ ਖਰਚਾ ਆਇਆਗਾ ਤੇ ਬਾਅਦ ਵਿੱਚ ਇਹ ਆਪਦੇ ਘਰਦਿਆਂ ਨੂੰ ਮੈਥੋਂ ਬਿਨਾ ਪੁੱਛੇ ਤੇ ਮੈਂ ਜਦੋਂ ਇੱਥੋਂ ਆਇਆ ਜਦੋਂ ਮੈਂ ਇੱਥੇ ਆ ਗਿਆ ਕੈਨੇਡਾ ਤੇ ਮੈਨੂੰ ਬਿਨਾ ਪੁੱਛੇ ਇਹਨੇ ਆਪਦੇ ਮੰਮੀ ਡੈਡੀ ਦਾ ਤੇ ਆਪਦੇ ਭਰਾ ਦਾ ਵੀਜ਼ਾ ਲਵਾਇਆ ਤੇ ਆਪਦੇ ਭਰਾ ਨੂੰ ਇਹਨੇ ਸੱਦਿਆ ਜਦੋਂ ਇਹਨੇ ਆਪਦੇ ਭਰਾ ਨੂੰ ਸੱਦਿਆ ਤੇ ਜੋ ਵੀ ਫੇਰ ਇਹਨੇ ਫੇਰ ਦੁਬਾਰੇ ਮੈਨੂੰ ਮੰਗ ਕੀਤੀ ਮੇਰੇ ਮੰਮੀ ਡੈਡੀ ਨੂੰ ਮੰਗ ਕੀਤੀ ਜੋਰ ਪਾਇਆ ਸਾਡੇ ਤੇ ਯਾਰ ਵੀ ਮੇਰੇ ਵੀ ਮੇਰੇ ਕੋਲ ਕੋਈ ਖਰਚੇ ਨਹੀਂ ਹੈਗਾ ਮੇਰੇ ਕੋਲ ਕੋਈ ਵੀ ਪੈਸਾ ਲਾਉਣ ਨੂੰ ਹੈ ਨਹੀਂਗਾ ਹਣਾ ਤੇ ਮੇਰੇ ਭਰਾ ਨੂੰ ਇੱਕ ਵਾਰ ਬੁਲਾ ਲਾਣਾ ਵੀ ਮੈਂ ਤੈਨੂੰ ਸਾਰਾ ਕੁਝ ਸੈੱਟ ਕਰ ਦੂੰਗੀ ਤੇਰੀ ਵੀ ਲਾਈਫ ਸੈੱਟ ਕਰ ਦੂੰਗੀ ਨਾਲ ਮੈਂ ਆਪ ਸੈੱਟ ਹੋ ਜੂੰਗੀ ਨਾਲੇ ਤੇਰੀ ਹਨਾ ਮੇਰੇ ਭਰਾ ਦੀ ਵੀ ਲਾਈਫ ਸੈੱਟ ਹੋ ਜੂਗੀ ਤੇ ਫਿਰ ਮੈਂ ਆਪਣੇ ਡੈਡੀ ਨਾਲ ਗੱਲ ਕੀਤੀ ਤੇ ਫਿਰ ਮੇਰੇ ਡੈਡੀ ਨੇ ਇਹਦਾ ਸਾਰਾ ਖਰਚ ਚੱਕ ਕੇ ਇਹਦੀ ਟਿਕਟ ਕਰਾਈ ਤੇ ਫਿਰ ਇਹਦੇ ਭਰਾ ਨੂੰ ਵੀ ਸੱਦਿਆ ਜਦੋਂ ਉੱਥੇ ਸੱਦ ਕੇ ਸਾਰਾ ਕੁਝ ਇਹਦੇ ਭਰਾ ਦਾ ਵਰਕ ਪਰਮਿਟ ਜੋ ਕੁਝ ਵੀ ਹੁੰਦਾ ਸੀ ਅਸੀਂ ਸਾਰਾ ਕੁਝ ਇਹਦਾ ਡੰਨ ਦਿੱਤਾ ਫੇਰ ਵੀ ਦੁਬਾਰੇ ਤੇ ਜਦੋਂ ਡੰਨ ਕਰਤਾ ਇਹਨੇ ਮੈਨੂੰ ਬਿਨਾਂ ਦੱਸੇ ਮੈਂ ਕੰਮਤੀ ਸੀਗਾ ਤੇ ਮੈਨੂੰ ਵੀ ਬਿਨਾਂ ਦੱਸੇ ਹੀ ਅ ਘਰੋਂ ਬੈਗ ਚੱਕ ਕੇ ਆਪਦੇ ਭਰਾ ਨਾਲ ਬਾਗੀ ਤੇ ਇਹਨਾਂ ਦੀ ਪਲੈਨਿੰਗ ਪਹਿਲਾਂ ਹੀ ਚੱਲ ਰਹੀ ਸੀਗੀ ਤੇ ਮੈਨੂੰ ਕੋਈ ਪਤਾ ਨਹੀਂ ਕੋਈ ਨਹੀਂ ਮੈਨੂੰ ਕੁਝ ਵੀ ਨਹੀਂ ਪਤਾ ਸੀਗਾ ਵੀ ਮੇਰੇ ਨਾਲ ਕੀ ਕੁਝ ਕਰ ਰਹੀ ਹੈ ਨਾ ਤੇ ਮੈਂ ਤਾਂ ਦੇ ਇੱਕ ਤਰ੍ਹਾਂ ਦਾ ਮੈਂ ਇਹਦਾ ਵੀ ਕਹ ਲੋ ਅਹਿਸਾਸ ਜਾਂ ਵੀ ਹੈਲਪ ਕਰ ਰਹੀ ਸੀ ਕਦੇ ਭਰਾ ਦੀ ਤੇ ਐਦੀ ਰੀਤੇ ਇਹਨਾਂ ਦੇ ਪਰਿਵਾਰ ਦੀ ਠੀਕ ਆ ਤੇ ਮੈਂ ਬਹੁਤ ਹੈਲਪ ਕੀਤੀ ਆ ਜੋ ਕੁਛ ਵੀ 1 ਰੁਪਿਆ ਇਹਨਾਂ ਦੇ ਅੱਜ ਤੱਕ ਇਹਨਾਂ ਦੇ ਪਰਿਵਾਰ ਤੋਂ 1 ਰੁਪਿਆ ਨਹੀਂ ਲਾਇਆ ਤੇ ਫਿਰ ਵੀ ਮੈਨੂੰ ਆ ਕੇ ਇੱਥੇ ਆਪਦੇ ਭਰਾ ਨੂੰ ਜਦੋਂ ਬੁਲਾ ਲਿਆ ਫਿਰ ਇਹ ਮੇਨੂੰ ਲੜਾ ਕਲੇਸ਼ ਬਹੁਤ ਉਸ ਲੜਾਈ ਝਗੜਾ ਬਹੁਤ ਉਸ ਕਰਨ ਲੱਗੀ ਫਿਰ ਜਦੋਂ ਇਹ ਆਪਣੇ ਭਰਾ ਨੂੰ ਸੱਦ ਲਿਆ ਤੇ ਫਿਰ ਇਹ ਬੇਨਾਂ ਲੜਾਈ ਝਗੜਾ ਕਰਨ ਲੱਗੀ ਫਿਰ ਫਿਜ਼ੀਕਲ ਰਿਜ਼ਨ ਤੋਂ ਵੀ ਬਣਾਉਣ ਨੂੰ ਮੈਨੂੰ ਇਨਕਾਰ ਕਰਦੀ ਸੀਗੀ ਹਨਾ ਵੀ ਮੈਂ ਐ ਨਹੀਂ ਕਰਦੀ ਫਿਰ ਲੜਾਈਆਂ ਝਗੜਾ ਕਰਨ ਲੱਗ ਗਈ ਫਿਰ ਮम्मी-ਡੈਡੀ ਇਹਨਾਂ ਦੇ ਘਰੇ ਵੀ ਗਏ ਸੀਗੇ ਤੇ ਪੰਚਾਇਤ ਵੀ ਗਈ ਤੇ ਇਹਨਾਂ ਨੇ ਕੋਈ ਇਨਸਾਫ ਨਹੀਂ ਦਿੱਤਾ ਵੀ ਹਾਂ ਅਸੀਂ ਕੁੜੀ ਨੂੰ ਕਹਿ ਦਾਂਗੇ ਐਦਾਂ ਕਰਕੇ ਸਾਰਾ ਕੁਝ ਤੇ ਸਾਡੀ ਕੋਈ ਵੀ ਇਹਨਾਂ ਨੇ ਕੋਈ ਵੀ ਨਹੀਂ ਉਹ ਤੋਂ ਸੁਣੀ ਹੈਗੀ ਮੰਗ ਠੀਕ ਹੈ ਤੇ ਹੁਣ ਹੁਣ ਮੈਂ ਜਦੋਂ ਮੇਰਾ ਟਾਈਮ ਆਇਆ ਵੀ ਹਾਂ ਮੈਂ ਆਪ ਦਾ ਵਕ ਪਰਮੋਟ ਰਿਪਲਾਈ ਕਰਨਾ ਜਾਂ ਕੁਝ ਵੀ ਕਰਨਾਗਾ ਤੇ ਫਿਰ ਮੈਨੂੰ ਇਹ ਧਮਕੀਆਂ ਦੇਣ ਲੱਗ ਗਈ ਬਾਅਦ ਵਿੱਚ ਇਹਦਾ ਆਪਦੇ ਭਰਾ ਕੋਲ ਬਾਗ ਗਈ ਵੀ ਹਾਂ ਵੀ ਮੈਂ ਤੈਨੂੰ ਰਿਪੋਰਟ ਕਰਾਉਂਗੀ ਮੈਂ ਤੈਨੂੰ ਐਦਾਂ ਕਰੂੰਗੀ ਜੇ ਤੂੰ ਆਇਆ ਕੀਤਾ ਮੈਨੂੰ ਇਹ ਪੁਲਿਸ ਤੋਂ ਵੀ ਫੋਨ ਕਰਾਏ ਤੇ ਮੈਂ ਦੋ ਵਾਰ ਪੁਲਿਸ ਕੋਲ ਵੀ ਗਿਆ ਬਿਲਕੁਲ ਪੁਲਿਸ ਵੀ ਆਈ ਹੈਗੀ ਆ ਤੇ ਮੈਂ ਫਿਰ ਵੀ ਚੁੱਪ ਹੋ ਗਿਆ ਤੇ ਜਦੋਂ ਲਾਸਟ ਦੇ ਵਿੱਚ ਇਹਦਾ ਵਰਕ ਪਰਮਿਟ ਦਾ ਟਾਈਮ ਆਇਆ ਅਪਲਾਈ ਕਰਨ ਦਾ ਤੇ ਸਾਰੇ ਵਰਕ ਪਰਮਿਟ ਤੋਂ ਜਦੋਂ ਮੈਂ ਉਹਨੂੰ ਕਿਹਾ ਬਿਕਿਰਨ ਵੀ ਮੇਰਾ ਵਰਕ ਪਰਮਿਟ ਵਧਾ ਦੇ ਜਾਂ ਇਦਾਂ ਕਰ ਦੇ ਫਿਰ ਇਹ ਸਾਰੀ ਜੀਤ ਨੂੰ ਮੈਨੂੰ ਨਾ ਕਰਨ ਲੱਗ ਗਈ ਫਿਰ ਮੇਰੇ ਮੰਮੀ ਡੈਡੀ ਵੀ ਗਏ ਇਹਨਾਂ ਦੇ ਘਰ ਫਿਰ ਪੰਚਾਇਤ ਵੀ ਗਈ ਹੈ ਨਾ ਸਾਰਾ ਕੁਝ ਕੀਤਾ ਤੇ ਫਿਰ ਵੀ ਇਹਨੇ ਕੋਈ ਵੀ ਇਨਸਾਫ ਜਾਂ ਕੋਈ ਵੀ ਕਿਸੇ ਵੀ ਚੀਜ਼ ਪਰ ਰਾਹ ਨਹੀਂ ਪਾਇਆ ਤੇ ਮੇਰਾ ਹੁਣ ਵਰਕ ਪਰਮਿਟ ਖਤਮ ਹੋਣ ਵਾਲਾ ਹੈਗਾ ਤੇ ਮੈਨੂੰ ਇਹ ਜਮਾ ਵੀ ਸਾਰੀ ਜੀਤ ਨੂੰ ਨਾ ਕਰ ਤਈ ਇਹਨੇ ਵੀ ਹਾਂ ਮੈਂ ਤੁਹਾਨੂੰ ਕੁਝ ਨਹੀਂ ਦਿੰਦੀ ਤੂੰ ਮੈਨੂੰ ਧੋਖਿਆ ਦੰਦੀਆ ਵੀ ਮੈਂ ਤੈਨੂੰ ਰਿਪੋਰਟ ਕਰਾਉਂਗੀ ਜੋ ਤੂੰ ਆਏ ਕੀ ਤਾ ਨਾ ਕਿਦੀ ਦਾਦੀ ਇਹਦੇ ਮੰਮੀ ਡੈਡੀ ਤੇ ਮੈਨੂੰ ਸਾਰੇ ਹੀ ਧਮਕਾਉਂਦੇ ਸੀ ਕਿ ਵੀ ਹਾਂ ਤੈਨੂੰ ਐਦਾਂ ਕਰਕੇ ਰਿਪੋਰਟ ਕਰਾਵਾਂਗੇ ਤੇ ਇਹਦੇ ਮੰਮੀ ਡੈਡੀ ਵੀ ਮੈਨੂੰ ਐਦਾਂ ਕਰਦੇ ਸੀਗੇ ਵੀ ਮੈਨੂੰ ਪੀਆਰ ਵੀਨਾ ਦੋ ਤੁਸੀਂ ਵਰਕ ਪਰਮਿਟ ਤਾਂ ਦੇ ਦਿਓ ਮੈਨੂੰ ਜੋ ਪੈਸੇ ਲੱਗੇ ਹਨਾ ਵੀ ਮੈਨੂੰ ਵਰਕ ਪਰਮਿਟ ਦੇ ਵੀ ਮੇਰਾ ਵਰਕ ਪਰਮਿਟ ਵਧਾ ਦਿਓ ਤੇ ਕਿਸੇ ਵੀ ਚੀਜ਼ ਵੱਲ ਨੂੰ ਕੋਈ ਵੀ ਰਾਹ ਮੈਨੂੰ ਕੋਈ ਵੀ ਨਹੀਂ ਦੇ ਰਿਹਾ ਅਰ ਮੈਂ ਪ੍ਰਸ਼ਾਸਨ ਨੂੰ ਇਹੀ ਚੀਜ਼ ਦੇ ਵਿੱਚ ਕੰਗ ਕਰਨਾ ਚਾਹੁੰਦਾ ਵੀ ਇਹਨੂੰ ਰਿਪੋਰਟ ਰਿਪੋਰਟ ਕੀਤਾ ਜਾਵੇ ਤੇ ਰਿਪੋਰਟ ਕਰਕੇ ਕੋਈ ਇਹਦੀ ਤੇ ਐਕਸ਼ਨ ਲਇਤਾ ਜਾਵੇ ਅਗਲੀ ਕਾਰਵਾਈਆ ਤੇ ਮੈਨੂੰ ਛੇਤੀ ਤੋਂ ਛੇਤੀ ਇਨਸਾਫ ਮਿਲੇ ਤੇ ਉਹਨੂੰ ਰਿਪੋਰਟ ਕੀਤਾ ਜਾਵੇ ਗਵਰਨਰ ਨੂੰ ਤੇ ਜੋ ਵੀ ਮੇਰੇ ਨਾਲ ਗਲਤ ਹੋਇਆਗਾ ਤੇ ਪ੍ਰਸ਼ਾਸਨ ਨੂੰ ਇਹੀ ਬੇਨਤੀ ਆ ਇਹਨੂੰ ਛੇਤੀ ਤੋਂ ਛੇਤੀ ਰਿਪੋਰਟ ਕੀਤਾ ਜਾਵੇ ਤੇ ਮੈਂ ਇਹੀ ਮੰਗ ਕਰਨਾ ਚਾਹੁੰਦਾ ਵੀ ਇਹਨਾਂ ਤੇ ਜੀਤੀ ਤੁਸ਼ੀਤੀ ਕੋਈ ਕਾਰਵਾਈ ਕੀਤੀ ਜਾਵੇ ਮੇਰਾ ਨਾਮ ਡੋਗਰ ਸਿੰਘ ਸਾਬਕਾ ਸਰਪੰਚ ਚੇਅਰਮੈਨ ਬਲਾਕ ਸ਼ਮਤੀ ਸਹਣਾ ਮੈਂ 25 ਸਤੰਬਰ 2022 ਨੂੰ ਜੀ ਰੀਤੀ ਰਵਾਜਾਂ ਦੇ ਮੁਤਾਬਕ ਮੈਂ ਆਪਣੇ ਬੇਟਾ ਸਰਬਜੀਤ ਸਿੰਘ ਦਾ ਵਿਆਹ ਕਰਨ ਕਰਨ ਕੌਰ ਪੁੱਤਰੀ ਕਲਵੰਤਰਾਮ ਪਿੰਡ ਗਲੌਲੀ ਤਹਿਸੀਲ ਪਾਤੜਾ ਜ਼ਿਲ੍ਹਾ ਪਟਿਆਲਾ ਨਾਲ ਕਰਿਆ ਸੀ ਜੀ ਹਾਂ ਜੀ ਉਸ ਤੋਂ ਬਾਅਦ ਕੀ ਹੋਇਆ ਤੇਰੇ ਉਸ ਤੋਂ ਬਾਅਦ ਮੈਂ ਮਤਲਬ ਕਿ ਮੈਨੂੰ ਮੇਰੇ ਸਿਸਟਮ ਨੇ ਹੀ ਮੈਨੂੰ ਮਤਲਬ ਕਿ 10 ਪੈਸੇ ਸਾਡੀ ਰਿਸ਼ਤੇਦਾਰੀ ਦੇ ਵਿੱਚੋਂ ਹੀ ਹੈ ਲੜਕੀ ਕਰਨਗੌਰ ਦੇ ਸਾਢੇ 6 ਬੈਂਡ ਆਏ ਹੋਏ ਸੀ ਤੇ ਉਹ ਕਹਿੰਦੇ ਸੀ ਵੀ ਲੜਕੀ ਦੇ ਪੈਸੇ ਲਾਉਣ ਵਾਲੇ ਮਾਪਿਓ ਮਾਪਿਓ ਸਮਰੱਤ ਨਹੀਂ ਹੈਗੇ ਤੇ ਵੀ ਮਤਲਬ ਕਿ ਪੈਸੇ ਤੁਹਾਨੂੰ ਲਾਉਣੇ ਪੈਣੇ ਆ ਤੇ ਮਤਲਬ ਕਿ ਲੜਕੇ ਦਾ ਤੁਸੀਂ ਲੜਕੀ ਨਾਲ ਵਿਆਹ ਕਰ ਲਓ ਮੈਂ ਕਿਹਾ ਚਲੋ ਠੀਕ ਹੈ ਜੀ ਸਾਨੂੰ ਮਤਲਬ ਕਿ ਮੈਂ ਆਪਦੀ ਪਰਿਵਾਰ ਨਾਲ ਰਾਏ ਕੀਤੀ ਤਾਂ ਮੈਂ ਪੈਸੇ ਮਤਲਬ ਕਿ ਲਾਉਣ ਵਾਸਤੇ ਰਾਜੀ ਹੋ ਗਿਆ ਮੈਂ ਕਰਜ਼ਾ ਚੱਕ ਕੇ ਕਰੀਬ 40 ਲੱਖ ਰੁਪਇਆ ਮਤਲਬ ਕਿ ਲਾਇਆ ਤੇ ਉੱਥੇ ਜਾ ਕੇ ਲੜਕੀ ਮਤਲਬ ਕਿ ਆਪਦੇ ਬਿਆਹ ਨਹੀਂ ਬਦਲ ਗਈ ਜੀ ਮੈਂ 25 ਸਤੰਬਰ 2022 ਨੂੰ ਅ ਤਹਿਸੀਲ ਤਪਾ ਆਪਣਾ ਤਹਿਸੀਲ ਤਪੇ ਤਹਿਸੀਲਦਾਰ ਤਪੇ ਦੇ ਮਤਲਬ ਕਿ ਹਾਜ਼ਰੀ ਵਿੱਚ ਮੈਂ ਕੋਰਟ ਮੈਂ ਰਜਿਸਟਰਡ ਕਰਾ ਕੇ 25 ਮਾਰਚ 2023 ਨੂੰ ਕੁੜੀ ਨੂੰ ਮਤਲਬ ਕਿ ਇਥੇ ਵੀਜ਼ਾ ਲਵਾ ਕੇ ਭੇਜਿਆ ਸੀ ਜੀ ਜੂਸੀ ਡਬਲਯੂ ਵੈਨਕੂਵਰ ਕੈਨੇਡਾ ਦੋ ਸਾਲ ਦੀ ਮਤਲਬ ਕਿ ਇਹਦੀ ਸਟੱਡੀ ਸੀ ਜੀ ਇੱਕ ਸਾਲ ਮਤਲਬ ਕਿ ਇਹਨੇ ਆਪਣੇ ਬੇਟੇ ਦੇ ਨਾਲ ਉੱਥੇ ਵਧੀਆ ਰਹੀ ਹੈ ਜੀ ਉੱਥੇ ਬਾਅਦ ਉਸ ਤੋਂ ਬਾਅਦ ਮੈਂ ਬੇਟੇ ਨਾਲ ਇਹ ਕਲੇਸ਼ ਕਰਨ ਕਰਨ ਲੱਗੀ ਵੀ ਮੇਰੇ ਮਾਂ ਨੂੰ ਤੇ ਮੇਰੇ ਭਰਾ ਨੂੰ ਵੀ ਬੁਲਾਓ ਤੁਸੀਂ ਹਨਾ ਵੀ ਤੁਹਾਡੇ ਫਾਦਰ ਨੂੰ ਕਹੋ ਤੇ ਮੇਰੇ ਮਾਂ ਨੂੰ ਤੇ ਮੇਰੇ ਭਰਾ ਨੂੰ ਵੀ ਬੁਲਾਓ ਮੈਂ ਕਿਹਾ ਚਲੋ ਠੀਕ ਹੈ ਜੀ ਜਦੋਂ ਬੇਟੇ ਨਾਲ ਕਲੇਸ਼ ਕਰਨ ਲੱਗੀ ਉਸ ਤੋਂ ਬਾਅਦ ਮੈਂ ਕਰੀਬ 7 ਲੱਖ ਰੁਪਇਆ ਚਲੋ ਫੇਰ ਲਾ ਕੇ ਇਹਦੇ ਭਰਾ ਨੂੰ ਭੇਜਿਆ ਜੀ ਉੱਤੇ ਉੱਤੇ ਜਾ ਕੇ ਜਦੋਂ ਮੈਂ ਮਤਲਬ ਕਿ ਇਹਦੇ ਆਪਦੇ ਭਰਾ ਨੂੰ ਬੁਲਾ ਲਿਆ ਜੀ ਤਾਂ ਮਤਲਬ ਕਿ ਭਰਾ ਨੇ ਆਪਣਾ ਉੱਥੇ ਬੁਲਾ ਲਿਆ ਤੇ ਉੱਥੇ ਜਾ ਕੇ ਆਪਦੇ ਭਰਾ ਨਾਲ ਅੱਲਾ ਗਰਹਿਣ ਲੱਗੀ ਜੀ <देटेनु> ने, ने, बार बार बेटे ਨੂੰ ਉੱਥੇ ਦੋ ਵਾਰ ਜੀ ਇਹਨੇ ਲੜਕੀ ਨੇ ਬਾਰ-ਬਾਰ ਜਦੋਂ بیٹے ਨੇ ਕੰਪੈਲ ਕਰਿਆ ਵੀ ਮੇਰੇ ਨਾਲ ਆ ਤੂੰ ਰਹਿ ਹਣਾ ਵੀ ਮੈਂ ਡੈਡੀ ਨੇ ਪੈਸੇ ਲਾਏ ਆ ਤੇ ਤੁਸੀਂ ਆ ਕੇ ਸਾ ਮੇਰੇ ਨਾਲ ਰਹਿ ਕੇ ਮੇਰਾ ਵਰਕ ਪਰਮਿਟ ਹੋਰ ਅੱਗੇ ਪਤਾ ਮੇਰਾ ਵਰਕ ਪਰਮ ਵਰਕ ਪਰਮ ਖਤਮ ਹੋਣ ਵਾਲਾ ਤਾਂ ਮਤਲਬ ਕਿ ਦੋ ਵਾਰ ਇਹਨੂੰ ਪੁਲਿਸ ਚ ਫੜਾਤਾ ਜੀ ਚਲੋ ਮੈਂ ਉੱਥੇ ਚਾਰਾ ਜੋ ਹੀ ਕਰਕੇ ਉਹਨਾਂ ਨੂੰ ਦੋ ਵਾਰ ਪੁਲਿਸ ਚੋਂ ਛਡਾਇਆ ਤੇ ਹੁਣ ਮੈਂ ਤਾਂ ਮੰਗ ਤਾਂ ਮੇਰੀ ਇਹੀ ਹੈ ਜੀ ਹਨਾ ਵੀ ਇੱਥੇ ਤੇ ਜੋ ਬੰਦੀ ਕਾਨੂੰਨੀ ਕਾਰਵਾਈ ਇਹ ਹੋਵੇ ਤੇ ਬਾਕੀ ਪਰਿਵਾਰ ਤੇ ਜੋ ਹੈ ਪੁਲਿਸ ਨੇ ਚਲੋ ਵਧੀਆ ਮੇਰਾ ਸਾਥ ਦਿੱਤਾ ਜੀ ਹਨਾ ਸਾਰਿਆਂ ਤੇ 420 ਦਾ ਪਰਚਾ ਦਰਜ ਹੋਇਆ ਲੜਕੀ ਤੇ ਵੀ ਪਰਚਾ ਹੋਇਆ ਹਨਾ ਪਰ ਇਹਨਾਂ ਤੇ ਜੋ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਜੀ ਕੁੜੀ ਨੂੰ ਮੈਂ ਤੇ ਇਹ ਗੱਲ ਕਹਿੰਦਾ ਜੀ ਕੁੜੀ ਨੂੰ ਇੱਥੇ ਬੁਲਾ ਕੇ ਮੈਂ ਹਾਈ ਕੋਰਟ ਪਾਉਂਗਾ ਜੀ ਡੀਜੀਪੀ ਨੂੰ ਆਰਡਰ ਕਰਾ ਕੇ ਇਹਨੂੰ ਮੈਂ ਤੇ ਰਿਪੋਰਟ ਕਰਾਉਣਾ ਜੀ ਲੜਕੀ ਨੂੰ ਕੋਈ ਹੋਰ ਲੜਕੀ ਮਤਲਬ ਕਿ ਸਾਡੀ ਬਰਾਦਰੀ ਚਾਕੇ ਇਦਾਂ ਦੀ ਕਦਮ ਨਾ ਚੱਕੇ ਜੀ ਮੈਂ ਕਰਜ਼ਾ ਕਰਜ਼ਾ ਚੱਕਿਆ ਜੀ ਦੋ ਬੇਟੀਆਂ ਮੇਰੀਆਂ ਵਿਆਉਣ ਵਾਲੀਆਂ ਨੇ ਹਨਾ ਮੈਂ ਮੈਂ ਤਾਂ ਅਲੱਗ ਅਲੱਗ ਗਰੀਬ ਪਰਿਵਾਰ ਦਾ ਬੱਚਾ ਜੀ ਹਨਾ ਤੇ ਕਰਜ਼ਾ ਚੱਕ ਕੇ ਮੈਂ ਮਤਲਬ ਕਿ ਆਪਦੀ ਯਾਰਾਂ ਦੋਸਤਾਂ ਤੋਂ ਪਕੜ ਕੇ ਪੈਸੇ ਲਾਏ ਸੀ ਪਰ ਇਹਨਾਂ ਨੇ ਮੇਰੇ ਨਾਲ ਬਹੁਤ ਨਜਾਇਜ਼ ਧੱਕਾ ਕਰਿਆ ਜੀ ਜਦੋਂ ਇਹ ਤੀਜੇ ਸੈਮਿਸਟਰ ਦੇ ਵਿੱਚੋਂ ਫੇਲ ਹੋ ਗਈ ਜੂਸੀ ਡਬਲਯੂ ਕਾਲਜ ਦੇ ਵਿੱਚ ਵੈਨਕੂਵਰ ਦੇ ਵਿੱਚ ਜਦੋਂ ਤੀਜੇ ਸੈਮਿਸਟਰ ਚੋਂ ਫੇਲ ਹੋਈ ਹੈ ਜੀ ਉਦੋਂ ਮਤਲਬ ਕਿ 5 ਲੱਖ ਰੁਪਏ ਮੈਂ ਉਸ ਤੋਂ ਫੇਰ ਭਰਾਇਆ ਜੀ ਕਿਸੇ ਹੋਰ ਕਾਲਜ ਦੇ ਵਿੱਚ ਸਟੇਟਸ ਮੇਨਟੇਨ ਕਰਨ ਲਈ ਜੀ 5 ਲੱਖ ਰੁਪਏ ਮੈਂ ਉਦੋਂ ਫੇਰ ਲ ਮੈਂ ਬਾਜੀਗਰ ਜਾਤੀ ਨਾਲ ਸੰਬੰਧ ਰੱਖਦਾ ਜੀ ਸਾਡੀ ਬਾਜੀਗਰ ਜਾਤੀ ਦੇ ਵਿੱਚ ਇਹ ਪਹਿਲਾ ਮਤਲਬ ਕਿ ਪਰਿਵਾਰ ਹੈ ਜਿਨ੍ਹਾਂ ਨੇ ਮਤਲਬ ਕਿ ਸਾਡੇ ਨਾਲ ਬਹੁਤ ਵੱਡਾ ਜ਼ੁਲਮ ਕਰਾਇਆ ਜੀ ਪਰਿਵਾਰ ਨੂੰ ਵੀ ਬਹੁਤ ਸਮਝਾਇਆ ਜੀ ਐਮਐਲਏ ਸਾਹਿਬ ਨੇ ਵੀ ਬਹੁਤ ਸਮਝਾਇਆ ਪੰਚਾਇਤਾਂ ਵੀ ਬਹੁਤ ਲੈ ਕੇ ਗਏ ਜੀ ਪਰ ਇਹਨਾਂ ਨੇ ਮਤਲਬ ਕਿ ਕੋਈ ਸਾਡੀ ਗੱਲ ਸੁਨੋ ਕਰੀ ਹੋਈ ਨਹੀਂ ਸੁਣੀ ਹੋਈ ਨਹੀਂ ਜੀ ਮਤਲਬ ਕਿ ਕੱਲ ਪੁਲਿਸ ਨੇ ਐਸਐਚਓ ਸਹਿਣਾ ਸਰਦਾਰ ਗੁਰਵਿੰਦਰ ਸਿੰਘ ਢਿੱਲੋਂ ਨੇ ਬਹੁਤ ਵਧੀਆ ਸਾਨੂੰ ਇਨਸਾਫ ਦਿੱਤਾ ਜੀ ਜਾ ਕੇ ਪੁਲਿਸ ਨੂੰ ਲੈ ਕੇ ਆਈ ਹੈ ਜੀ ਉਹਨਾਂ ਦੀ ਅਰੈਸਟ ਪਾਈ ਹੈ ਅੱਜ ਉਹਨਾਂ ਨੂੰ ਜੇਲ੍ਹ ਵਿੱਚ ਭੇਜ ਰਹੇ ਨੇ ਉਹਨਾਂ ਦੀ ਅਰੈਸਟ ਪ ਤੇ ਸਾਨੂੰ ਮਤਲਬ ਕਿ ਕੁਸ਼ਟ ਪਰਸੈਂਟ ਇਨਸਾਫ ਮਿਲਿਆ ਜੀ ਮੈਂ ਉਹ ਬਾਕੀ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਵੀ ਜਲਦ ਤੋਂ ਜਲਦ ਮੈਂ ਇਹੀ ਬੇਨਤੀ ਕਰਦਾ ਵੀ ਉਹਨਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਨੂੰ ਜੇਲ੍ਹ ਪਹੁੰਚਾਇਆ ਜਾਵੇ ਤੇ ਲੜਕੀ ਨੂੰ ਮਤਲਬ ਕਿ ਕੈਨੇਡਾ ਤੋਂ ਡਿਪੋਰਟ ਕਰਾਇਆ ਜਾਵੇ ਬਿਆਧ ਟੋਟਲ ਅਸੀਂ 12-13 ਲੱਖ ਰੁਪਇਆ ਮੇਥੋਂ ਮੈਂ ਖਰਚਿਆ ਜੀ 7 ਲੱਖ ਰੁਪਏ ਦਿੱਤਾ ਮੇਥੋਂ ਇਹ ਸਿਉਣਾ ਕੁੜੀ ਨਾਲ ਲੈ ਕੇ ਜੀ ਨਾਲ ਸਾਡਾ ਸੋਨਾ ਵਾਪਸ ਕਰ ਰਹੇ ਆ ਜੀ ਸਿਉਣਾ ਵੀ ਲੈ ਗਈ ਜੀ ਅ ਸਾਡੇ ਥਾਣੇ ਵਿਖੇ ਅ ਮਿਤੀ 26 8 2025 ਨੂੰ ਇੱਕ ਐਫ ਆਈ ਆਰ ਲੌਜ਼ ਹੋਈ ਸੀ 83 ਨੰਬਰ ਬਾਦ ਪੜਤਾਲ ਇਹਦੇ ਵਿੱਚ ਧਾਰਾ 420 120 ਬੀ ਤੇ 506 ਆਈ ਪੀ ਸੀ ਦੇ ਅਧੀਨ ਐਫ ਆਈ ਆਰ ਲੌਜ਼ ਹੋਈ ਹੈ ਇੱਕ ਡੋਗਰ ਸਿੰਘ ਹੈ ਜੀ ਪਿੰਡ ਉਗੋਕੇ ਦਾ ਤੇ ਉਹਦਾ ਬੇਟਾ ਸਰਬਜੀਤ ਸਿੰਘ ਹੈ ਡੋਗਰ ਸਿੰਘ ਨੂੰ ਇੱਕ ਪਰਿਵਾਰ ਮਿਲਿਆ ਮਲਾਇਆ ਕਿਸੇ ਨੇ ਕਿ ਇਹ ਪਰਿਵਾਰ ਜੀ ਪਾਤਣਾ ਦੇ ਪਾਤਣਾ ਖਾਣੇ ਚ ਪੈਂਦਾ ਪਿੰਡ ਗਲੋਲੀ ਹੈ ਉੱਥੋਂ ਦਾ ਰਹਿਣ ਵਾਲਾ ਉੱਥੇ ਲੜਕੀ ਸੀ ਇੱਕ ਕਿਰਨਕੌਰ ਜਿਹਦੇ ਕਿ ਆਈਲਰਟਸ ਦੇ ਵਿੱਚੋਂ ਬੈਂਡ ਆਈ ਸੀ ਤਾਂ ਇਹਨਾਂ ਪਰਿਵਾਰਾਂ ਦੀ ਆਪਸ ਵਿੱਚ ਸਹਿਮਤੀ ਹੋਈ ਵੀ ਸਾਡੇ ਮੁੰਡੇ ਨੂੰ ਤੁਹਾਡੀ ਕੁੜੀ ਵਰਕ ਪਰਮਿਟ ਦਵਾ ਦੂਗੀ ਤੇ ਪੀਆਰ ਕਰਵਾ ਦੂਗੀ ਤਾਂ ਇਹਨਾਂ ਨੇ ਕੁੜੀ ਨੂੰ ਬਾਹਰ ਭੇਜਣ ਦਾ ਤੇ ਵਿਆਹ ਦਾ ਪੈਸਾ ਸਾਰਾ ਆਪ ਲਾਇਆ ਤਾਂ ਉਸ ਤੋਂ ਬਾਅਦ ਇਹ ਕੁੜੀ ਔਰ ਮੁੰਡਾ ਚਲੇ ਗਏ ਉਧਰ ਕੁੜੀ ਦੀ ਸਟੱਡੀ ਹੁੰਦੀ ਰਹੀ ਇਹ ਮੁੰਡਾ ਉਹਦੇ ਨਾਲ ਰਹਿੰਦਾ ਸੀਗਾ ਸਾਲ ਕੋ ਨਾਲ ਰਿਆ ਉਸ ਤੋਂ ਬਾਅਦ ਕੁੜੀ ਨੇ ਜिद ਕੀਤੀ ਵੀ ਮੇਰੇ ਭਰਾ ਨੂੰ ਵੀ ਬਲਾਓ ਵਰਕ ਪਰਮਿਟ ਦੇ ਤਾਂ ਇਸ ਪਰਿਵਾਰ ਨੇ ਫਿਰ 7 ਲੱਖ ਰੁਪਏ ਲਾ ਕੇ ਉਹਦੇ ਭਰਾ ਨੂੰ ਵੀ ਉੱਥੇ ਬੁਲਾ ਦਿੱਤਾ ਉਸ ਤੋਂ ਬਾਅਦ ਕੁੜੀ ਨੇ ਇਹ ਦਿਨ ਮੁੰਡੇ ਨੂੰ ਅਲੱਗ ਰਹਿਣ ਲੱਗ ਗਈ ਔਰ ਆਪਦੇ ਪਰਿਵਾਰ ਨਾਲ ਮਿਲ ਕੇ ਵੀ ਉਹਦੇ ਮੁੰਡੇ ਨੂੰ ਨਾ ਤਾਂ ਪੀਆਰ ਕਰਵਾਇਆ ਨਾ ਹੀ ਉਹਦਾ ਵਰਕ ਪਰਮਿਟ ਦਾ ਕੋਈ ਸਟੈਂਡਰਡ ਮਤਲਬ ਠੱਗੀ ਮਾਰੀ ਹੈ ਵਰਕ ਪਰਮਿਟ ਤਾਂ ਉਹਨੂੰ ਐਕਸਟੈਂਡ ਨਹੀਂ ਕਰਵਾਇਆ ਤਾਂ ਇਹਨਾਂ ਦੇ ਅਧੀਨੇ ਮੁਕੱਦਮਾ ਦਰਜ ਹੋਇਆ ਜਿਦੇ ਵਿੱਚ ਲੜਕੀ ਦੀ ਮਾਂ ਨਿਰਮਲ ਕੌਰ ਉਹਦੀ ਗ੍ਰਿਫਤਾਰੀ ਕਰ ਲਈ ਹੈ ਬਾਕੀਆਂ ਦੀ ਗ੍ਰਿਫਤਾਰੀ ਕਰਨੀ ਹੈ ਜੇ ਬਾਕੀ ਹੈ ਸਰ ਕਿੰਨੇ ਜਣਿਆਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਸੀ ਇਹ ਟੋਟਲ 5 ਜਣਿਆਂ ਦੇ ਖਿਲਾਫ ਮਾਮਲਾ ਦਰਜ ਹੋਇਆ ਇੱਕ ਕਿਰਨ ਕੌਰ ਕਿਰਨ ਕੌਰ ਦੇ ਪਿਤਾ ਕੁਲਵੰਤ ਰਾਮ ਉਹਦੀ ਮਾਂ ਨਿਰਮਲ ਕੌਰ ਤੇ ਉਹਦੀ ਦਾਦੀ ਕਰਤਾਰੋ ਦੇਵੀ ਤੇ ਉਹਦੇ ਚਾਚਾ ਕ੍ਰਿਸ਼ਨ ਕੁਮਾਰ ਇਹਨਾਂ ਦੇ ਖਿਲਾਫ ਇਹ ਮੁਕਦਮਾ ਦਰਜ ਹੋਇਆ ਹੈ ਇਹਨਾਂ ਦੀ ਮਿਲੀ ਭੁਗਤਤੀ ਸਾਰੀ ਔਰ ਇਹਨਾਂ ਨੇ ਉਸ ਤੋਂ ਬਾਅਦ ਇਹ ਮੁੰਡਾ ਉੱਥੇ ਮੁੰਡੇ ਨਾਲੋਂ ਸਾਰੇ ਰਿਸ਼ਤੇ ਤੋੜ ਲਏ ਉਹਨੇ ਸਰ ਕਿੰਨਾ ਸਮਾਂ ਪਹਿਲਾਂ ਵਿਆਹ ਹੋਇਆ ਸੀ ਇਹਨਾਂ ਦਾ 3 ਸਾਲ ਪਹਿਲਾਂ ਵਿਆਹ ਹੋਇਆ ਸੀ ਉਸ ਕੈਨੇਡਾ ਜਾਣ ਤੋਂ ਬਾਅਦ ਸਾਲ ਕੁ ਇਕੱਠੇ ਰਹੇ ਆ ਉਸ ਤੋਂ ਬਾਅਦ ਕੁੜੀ ਨੇ ਇਹਨੂੰ ਬੁਲਾਉਣਾ ਛੱਡ ਦਿੱਤਾ ਮੁੰਡੇ ਨੂੰ ਕਹਿੰਦੀ ਵੀ ਤੇਰੇ ਰਸਤੇ ਅਲੱਗ ਮੇਰੇ ਅਲੱਗ ਆ ਸਰ ਕਿੰਨੇ ਲੱਖ ਰੁਪਏ ਦੀ ਡਕੀ ਹੈਗੀ ਸੀ ਟੋਟਲ ਇਹਨਾਂ ਨੇ ਪਹਿਲਾਂ 23 ਲੱਖ ਫਿਰ 6 ਲੱਖ ਫਿਰ 7 ਲੱਖ ਰੁਪਏ ਇਹਨਾਂ ਨੂੰ ਦਿੱਤਾ ਉਹਦੀਆਂ ਕੁੜੀ ਦੀ ਸਟੱਡੀ ਵਾਸਤੇ ਜਾਂ ਕੁੜੀ ਦੇ ਜੋ ਵੀ ਖਰਚੇ ਹੋਏ ਸੀਗੇ ਮੁੰਡੇ ਨੂੰ ਭੇਜਣ ਵਾਸਤੇ 7 ਲੱਖ ਰੁਪਏ ਦਾ ਟੋਟਲ 41 ਲੱਖ ਰੁਪਏ ਦੀ ਠੱਗੀ ਹੈ। ਬਾਕੀ ਦੋ ਸ਼ਾਮਿਲ ਸਰ ਤੁਰੂ ਗ੍ਰਿਫਤਾਰ ਕੀਤੇ ਗਏ। ਹਾਂ ਬਾਕੀ ਜਲਦੀ ਗ੍ਰਿਫਤਾਰ ਕਰਕੇ ਕਾਰਵਾਈ ਅਮਨਤ ਲਿਆਂਦੀ ਜਾ ਰਹੀ ਹੈ। ਬਿਹਤਰ ਉਪਚਾਰ ਸੁਰੱਖਿਤ ਪਰਿਵਾਰ ਤੁਹਾਡੀ ਜ਼ਿੰਦਗੀ ਅਨਮੋਲ ਹੈ ਉਸ ਦੀ ਸੁਰੱਖਿਆ ਕਰੋ ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੋਤਾ ਕਿਉਂ ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸਹੂਲਤ ਮਿਲਦੀ ਹੈ ਤੁਹਾਨੂੰ ਇੱਥੇ ਆਈ ਸੀ ਯੂ ਐਕਸ-ਰੇ ਹਾਈ-ਟੈਕ ਲੈਬੋਰਟਰੀ ਦੀ ਸਹੂਲਤ ਵੀ ਮਿਲਦੀ ਹੈ ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸਹੂਲਤ ਵੀ ਹੈ ਮਲੇਰੀਆ ਪਥਰੀ ਜੋਨਡੇਸ ਟਾਈਫਾਇਡ ਜੋੜਾਂ ਬਦਲ ਤੇ ਖੂਨ ਦੀ ਕਮੀ ਸੁੱਕੀ ਖਾਂਸੀ ਹੱਥਾਂ ਪੈਰਾਂ ਦਾ ਸੋਜਣਾ ਮਿਰਗੀ ਚੱਕਰ ਆਉਣਾ ਬਵਾਸਿਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ ਗਿਲਟੀਆਂ ਨਮੂਨੀਆਂ ਦਸਤ ਅਤੇ ਮਹਿਲਾਵਾਂ ਤੇ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦੇ ਡਾਕਟਰ ਹਰਸ਼ਪ੍ਰੀਤ ਪੌਰ ਦੰਦਾਂ ਦੇ ਮਾਹਿਰ ਡਾਕਟਰ ਕਰਨਬੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ ਡਾਕਟਰ ਲਖਵਿੰਦਰ ਸਿੰਘ ਮਲਤਾਨੀ ਮੈਡੀਸਨ ਸਪੈਸ਼ਲਿਸਟ ਡਾਕਟਰ ਜੀਐਸ ਟਿੰਗਰਾ ਐਨੇਥੀਸੀਆ ਐਂਡ ਕ੍ਰਿਟੀਕਲ ਕੇਅਰ ਡਾਕਟਰ ਗੁਰਵਿੰਦਰਪਾਲ ਸਿੰਘ ਦਿਮਾਗੀ ਰੋਗਾਂ ਦੇ ਮਾਹਿਰ ਡਾਕਟਰ ਗਗਨਦੀਪ ਸਿੰਘ ਔਰਲ ਕ੍ਰੈਨੀਓਫੇਸ਼ੀਅਲ ਹੈਡ ਐਂਡ ਨੈਕ ਔਨਕੋ ਸਰਜਰੀ ਦੇ ਮਾਹਿਰ ਡਾਕਟਰ ਅਲਪਾ ਘਰਕੇ ਜਨਾਨਾ ਰੋਗਾਂ ਦੇ ਮਾਹਿਰ ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ ਡਾਕਟਰ ਡੀਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ ਡਾਕਟਰ ਵੀਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ ਡਾਕਟਰ ਕੇਕੇ ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ ਡਾਕਟਰ ਅਰਸ਼ਦੀਪ ਖੋਲ ਫਿਜ਼ੀਓਥੈਰੇਪੀ ਤੇ ਰੀਹੈਬਿਟੇਸ਼ਨ ਦੇ ਲਈ ਡਾਕਟਰ ਰਮਨਦੀਪ ਕੋਰ ਪਲਾਸਟਿਕ ਮਾਈਕ్రో ਵੈਸਕੂਲਰ ਅਤੇ ਰੀਕਨਸਟਰਕਟਿਵ ਸਰਜਰੀ ਦੇ ਲਈ ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ आधुनिकता ਅਤੇ ਪਰिवर्तन ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ ਜੇਕਰ ਤੁਸੀਂ ਵੀ ਆਪਣਾ ਆਸ਼ਿਆਨਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨੈਚਰ ਇਨਫਰਾਸਟ੍ਰਕਚਰਜ਼ ਪੱਕਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਹੇ ਹਨ ਤੁਹਾਨੂੰ ਇੱਥੋਂ ਪੱਠੇ ਦੀਆਂ ਇਟਾਂ ਟੂਟੀਆਂ ਦੇ ਬ੍ਰਾਂਡ ਜੈਗਵਾਰ ਪੈਰੀਵੈਅ ਗ੍ਰਾਫਟਰ ਓਨੀਟਾ ਸੀਰਾ ਬ੍ਰਾਂਡ ਲੈ ਸਕਦੇ ਹੋ ਟਾਈਲਸ ਤੁਸੀਂ ਕਜਾਰੀਆ ਕ੍ਰੈਂਜ਼ਾ ਕਿਵੋਸ ਹਾਕ ਲੈਮਨਸ ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ ਮਾਰਬਲ ਚ ਰਜਸਥਾਨੀ ਸਾਊਥ ਇੰਡੀਅਨ ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ ਇੱਥੋਂ ਵਧੀਆ ਬ੍ਰਾਂਡਸ ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸੈਂਟੈਕਸ, ਮੋਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ ਪੰਜਾਬ ਦਾ ਹਰ ਮੁੱਦਾ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ ਪੀਜੀਏ ਇੰਡੀਆ ਨਿਊਜ਼ ਦੇ ਨਾਲ ਲਾਈਕ ਕਰੋ ਸਾਡਾ ਫੇਸਬੁਕ ਪੇਜ ਸਬਸਕ੍ਰਾਈਬ ਕਰੋ YouTube ਚੈਨਲ ਪੀਜੀਏ ਇੰਡੀਆ ਨਿਊਜ਼